ਮੇਰਾ ਪੁੱਤ ਅੱਜ ਬਹੁਤ ਫਿਕਰਮੰਦ ਲੱਗਦਾ ਹੈ। ਕੀ ਗੱਲ ਪੁੱਤ, ਇੰਨਾ ਫਿਕਰਮੰਦ ਕਿਉਂ ਹੈ ਮੇਰਾ? ਓ ਮੇਰੇ ਲਾਲ, ਦੱਸ ਬੱਚੀ, ਕਿਉਂ ਇੰਨਾ ਫਿਕਰਮੰਦ? ਦਾਦੀ ਮਾਂ, ਮੈਂ ਸੋਚ ਰਿਹਾ ਕਿ ਕਿਹੜਾ ਦਿਨ ਆਵੇਗਾ ਜਿੱਦਣ ਆਪਣਾ ਕਰਜ਼ਾ ਲਹਿ ਜਾਵੇਗਾ। ਮੈਂ ਆਪਣੇ ਡੈਡੀ ਨੂੰ ਵੇਂਹਦਾ ਰਹਿੰਦਾ, ਉਹ ਬਹੁਤ ਕਰਜ਼ਾ 'ਚ ਮਹਿਸੂਸ ਹੋ ਕੇ ਨਾ ਬਹੁਤ ਫਿਕਰਮੰਦ ਰਹਿੰਦੇ ਨੇ। ਉਹ ਕਿਹੜਾ ਦਿਨ ਆਵੇਗਾ ਜਿੱਦਣ ਆਪਣਾ ਕਰਜ਼ਾ ਲਹਿ ਜਾਵੇਗਾ? ਦਾਦੀ ਮਾਂ, ਲਹਿ ਜਾਵੇਗਾ। ਹਾਂ ਪੁੱਤ, ਕਰਜ਼ ਇੱਕ ਅਜਿਹੀ ਚੀਜ਼ ਹੈ ਜੋ ਹਰ ਕੋਈ ਚਾਹੁੰਦਾ ਹੈ ਮੇਰਾ ਲਹਿ ਜਾਵੇ। ਇਸ ਤਰ੍ਹਾਂ ਇੱਕ ਆਦਮੀ ਨੇ ਸ਼ਾਹੂਕਾਰ ਤੋਂ ਕਰਜ਼ ਲੈ ਤਾਂ ਲਿਆ, ਪਰ ਮੋੜ ਨਾ ਸਕਿਆ। ਉਹ ਸੋਚਣ ਲੱਗਾ ਕਿ ਕਿਵੇਂ ਨਾ ਕਿਵੇਂ ਸ਼ਾਹੂਕਾਰ ਮੇਰਾ ਕਰਜ਼ ਮਾਫ਼ ਕਰ ਦੇਵੇ। ਉਹਨੇ ਇੱਕ ਦਿਨ ਆਪਣੀ ਵਹੁਟੀ ਅਤੇ ਬੱਚੇ ਨੂੰ ਸ਼ਾਹੂਕਾਰ ਕੋਲ ਆਪਣੀ ਬਿਮਾਰੀ ਦਾ ਇਲਾਜ ਦਾ ਬਹਾਨਾ ਬਣਾ ਕੇ ਹੋਰ ਕਰਜ਼ ਲੈਣ ਨੂੰ ਘੱਲਿਆ, ਪਰ ਸ਼ਾਹੂਕਾਰ ਨੇ ਕਰਜ਼ ਦੇਣ ਤੋਂ ਨਾਂਹ ਕਰਤੀ। ਸਗੋਂ ਦੂਜੇ ਦਿਨ ਉਹਨਾਂ ਦੇ ਘਰ ਆਇਆ ਤਾਂ ਉਹ ਆਦਮੀ ਮੰਜੇ ਉੱਤੇ ਇੱਕ ਰੋਗੀ ਦੀ ਤਰ੍ਹਾਂ ਲੇਟਿਆ ਸੀ। ਤਾਂ ਸ਼ਾਹੂਕਾਰ ਨੇ ਉਸਨੂੰ ਉਸਦੇ ਕਰਜ਼ ਮਾਫ਼ੀ ਬਾਰੇ ਆਖਿਆ ਕਿ ਮੈਂ ਤੇਰੇ ਤੋਂ ਤੇਰਾ ਕਰਜ਼ਾ ਨਹੀਂ ਲਵਾਂਗਾ। ਤਾਂ ਖੁਸ਼ੀ ਦੇ ਮਾਰੇ ਉਹ ਇੱਕੋ ਦਮ ਹੀ ਉੱਠ ਖਲੋਤਾ, ਨੱਚਣ ਲੱਗਾ। ਤਾਂ ਸ਼ਾਹੂਕਾਰ ਨੇ ਸਮਝ ਗਿਆ ਕਿ ਬਹਾਨਾ ਬਣਾ ਕੇ ਬੈਠਾ ਸੀ ਇਹ। ਤਾਂ ਉਹਨੇ ਉਸਦੀ ਬਹੁਤ ਬੇਇੱਜ਼ਤੀ ਕੀਤੀ, ਸਗੋਂ ਸਮਾਜ ਦੇ ਸਾਹਮਣੇ ਬੇਇੱਜ਼ਤ ਕੀਤਾ। ਇਸ ਤਰ੍ਹਾਂ ਉਹਨੇ ਪੈਸਾ ਤੇ ਦੇਣਾ ਹੀ ਦੇਣਾ ਸੀ, ਆਪਣੀ ਇੱਜ਼ਤ ਵੀ ਗਵਾ ਲਈ। ਬੱਚੇ, ਹਮੇਸ਼ਾ ਚਲ ਕਰਜ਼ਾ ਤੇ ਪਰਮਾਤਮਾ ਲਾਹਵੇਗਾ, ਜੇ ਉਹਨੇ ਚੜ੍ਹਾਇਆ ਤੇ ਲਾਹੁਣਾ ਵੀ ਉਹਨੇ ਹੀ ਹੈ। ਅਤੇ ਹਮੇਸ਼ਾ ਇਹ ਯਾਦ ਰੱਖੀਂ ਬਈ ਬੱਚੇ ਕਿ ਕਰਜ਼ਾ ਮਾਫ਼ ਕਰਾਉਣ ਦੇ ਚੱਕਰ 'ਚ ਗਲਤ ਚੀਜ਼ਾਂ ਨਹੀਂ ਕਰਨੀਆਂ, ਗਲਤ ਕੰਮ ਨਹੀਂ ਕਰਨੇ, ਕਿਸੇ ਨੂੰ ਬੇਵਕੂਫ ਨਹੀਂ ਬਣਾਉਣਾ। ਇਹ ਸਮਾਜ ਵਿਵਹਾਰ ਨਾਲ ਚੱਲਦਾ ਮੇਰੇ ਬੱਚੇ। ਤੂੰ ਸਮਝ ਗਿਆ ਨਾ ਮੈਂ ਕੀ ਕਹਿਣਾ ਚਾਹੁੰਦੀ ਹਾਂ? ਕਰਜ਼ਾ ਲਹਿ ਜਾਵੇਗਾ, ਇੱਕ ਦਿਨ ਆਵੇਗਾ, ਕਰਜ਼ਾ ਲਹਿ ਜਾਵੇਗਾ, ਤੂੰ ਕਮਾਈ ਕਰਕੇ ਲਾਹ ਲਏਗਾ, ਪਰ ਕਿਸੇ ਨੂੰ ਬੇਵਕੂਫ ਨਹੀਂ ਬਣਾਉਣਾ, ਇਹੋ ਜਿਹੇ ਬਹਾਨੇ ਨਹੀਂ ਕੱਢਣੇ, ਚੰਗਾ? ਇਹ ਹਮੇਸ਼ਾ ਯਾਦ ਰੱਖੀਂ ਮੇਰਾ ਬੱਚੀ। ਚੱਲ।